ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਧਕੂਪ ਤੇ ਕਾਢਿਆਂ ਨੂੰ ਲੜ ਆਪ ਫੜਾਏ, ਨਾਨਕ ਬਖਸ਼ ਮਿਲਾਇਆਂ ਨੂੰ ਰੱਖੇ ਗਲ ਲਾਏ। ਮਰਨੇ ਕੀ ਚਿੰਤਾ ਨਹੀਂ, ਜੀਵਨ ਕੀ ਨਹੀਂ ਆਸ, ਜੇ ਤੂੰ ਮਿੱਤਰ ਅਸਾਡੜਾ ਇੱਕ ਭੋਰੀ ਨਾ ਵਿਛੋੜ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਮੇਰੇ ਮਨ ਲੈ ਲਾਹਾ ਘਰ ਜਾ, ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਬਾਬਾ ਜੀ ਆਪਣੀ ਬਾਣੀ ਅੰਦਰ ਕਿਰਪਾ ਕਰਦੇ ਆ। ਅੰਧਕੂਪ, ਅੰਧਕੂਪ ਕਿਹਨੂੰ ਕਿਹਾ? ਬੱਚਾ ਮਾਂ ਦੇ ਪੇਟ ਵਿੱਚ ਉਹ ਪੁੱਠਾ ਲਟਕਦਾ ਹੈ, ਸਿਰਫ ਇੱਕ ਸੂਖਮ ਜਿਹਾ ਪਰਦਾ ਉਹਦੇ ਨਾਲ ਸਾਰਾ ਖਾਧਾ ਪੀਤਾ ਉੱਤੋਂ ਦੀ ਜਾਂਦਾ ਹੈ। ਉਹਦੀ ਲਿਵ ਫਿਰ ਵੀ ਰੱਬ ਨਾਲ ਲੱਗੀ ਹੁੰਦੀ ਹੈ। ਉਹ ਅਰਦਾਸਾਂ ਕਰਦਾ ਹੈ, ਜੋਦੜੀਆਂ ਕਰਦਾ ਹੈ, ਸੱਚੇ ਪਾਤਸ਼ਾਹ ਮੇਰੇ ਤੇ ਮਿਹਰ ਕਰ, ਮੈਨੂੰ ਇੱਥੋਂ ਕੱਢ, ਮੈਂ ਤੇਰਾ ਸਵਾਸ ਸਵਾਸ ਨਾਮ ਜਪਾਂਗਾ। ਪਰ ਜਦੋਂ ਇਸ ਦੁਨੀਆ ਤੇ ਆ ਜਾਂਦਾ ਹੈ, ਉਦੋਂ ਜੋ ਕੀਤਾ ਵਾਅਦਾ ਉਹਨੂੰ ਭੁੱਲ ਜਾਂਦਾ, ਫਿਰ ਉਹਨੂੰ ਰੋਗ ਵੀ ਘੇਰ ਲੈਂਦੇ ਆ। ਪਰਮੇਸ਼ਰ ਦੇ ਭੁੱਲਿਆ ਵਿਆਪਣ ਸਭੇ ਰੋਗ। ਉਹ ਫਿਰ ਮਾਂ ਦੇ ਮੋਹ ਵਿੱਚ ਆ ਕੇ ਲੋਰੀਆਂ ਸੁਣ ਸੁਣ ਕੇ ਫਿਰ ਪਿਛਲਾ ਤਾਂ ਜਿਹੜਾ ਕੋਈ ਉਹਦੇ ਮਨ ਸਾਰੀਆਂ ਗੱਲਾਂ ਭੁੱਲ ਜਾਂਦਾ। ਬਾਬਾ ਜੀ ਕਹਿੰਦੇ ਸੀ, ਭਾਈ ਜਿਹੜੇ ਰੱਬ ਨੇ ਸਾਡੀ ਉੱਥੇ ਰੱਖਿਆ ਕੀਤੀ ਹੈ, ਉਹ ਸਾਡੀ ਗਾਂਹ ਵੀ ਕਰੇਗਾ। ਅੱਜ ਸਾਡਾ ਫਰਜ਼ ਬਣਦਾ ਹੈ ਅਸੀਂ ਵੱਧ ਤੋਂ ਵੱਧ ਨਿਤਨੇਮ ਕਰੀਏ। ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨਾਲ ਕਿੰਨੇ ਜਾਨਾਂ ਤੋਂ ਪਿਆਰੇ ਸਿੰਘ, ਉਹਨਾਂ ਨੇ ਕੀ ਨਹੀਂ ਕੀਤਾ, ਕਿਹਦੀ ਖਾਤਰ ਕੀਤਾ ਹੈ? ਸਿੱਖ ਕੌਮ ਦੀ ਖਾਤਰ ਕੀਤਾ ਹੈ। ਵੀ ਇਹ ਜਿਹੜੀ ਕੌਮ ਹੈ ਜਿਹਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦਾ ਅੰਮ੍ਰਿਤ ਦੇ ਕੇ ਤਿਆਰ ਕੀਤਾ ਹੈ, ਇਹ ਪ੍ਰਫੁੱਲਤ ਰਹੇ, ਇਹ ਚੜ੍ਹਦੀ ਕਲਾ ਵਿੱਚ ਰਹੇ। ਇਹ ਜਿਹੜੇ ਇਤਿਹਾਸ ਸਿਰਜੇ ਆ, ਇਹ ਇਤਿਹਾਸ ਰਹਿੰਦੀ ਦੁਨੀਆ ਤੱਕ ਰਹਿਣਗੇ। ਇਹਨਾਂ ਚੀਜ਼ਾਂ ਨੂੰ ਯਾਦ ਕਰ ਕਰਕੇ ਵੇਖ ਕੇ ਸਿੱਖ ਕੌਮ ਵੱਧਦੀ ਫੁੱਲਦੀ ਰਹੇਗੀ। ਇਹ ਗੁਰੂ ਸਾਹਿਬ ਨੂੰ ਤਾਂ ਇੰਨਾ ਕੁਛ ਕਰਨਾ ਪਿਆ। ਉਹ ਮਾਲਕ ਸੀ, ਕੀ ਨਹੀਂ ਕਰ ਸਕਦੇ, ਦਾਤੇ ਸੀ, ਸਭ ਕੁਛ ਕਰ ਸਕਦੇ ਸੀ, ਪਰ ਉਹਨਾਂ ਨੂੰ ਕੋਈ ਇਹ ਨਹੀਂ ਸੀ ਵੀ ਆਪਣੇ ਇਕੱਲੇ ਪੁੱਤਰ ਨਾਲ ਮੋਹ ਸੀ। ਉਹਨਾਂ ਨੂੰ ਸਾਰੀ ਦੁਨੀਆ ਨੂੰ ਇੱਕ ਨਿਗਾਹ ਨਾਲ ਵੇਖਦੇ ਸੀ, ਜਿਹੇ ਜਿਹੀ ਕਿਸੇ ਦੀ ਸ਼ਰਧਾ ਭਾਵਨਾ ਹੁੰਦੀ ਸੀ। ਦੱਸਦੇ ਆ ਭਾਈ ਬਿਆਸ ਹੋਣੀ ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲੇ, ਗੁਰੂ ਕਲਗੀਧਰ ਪਾਤਸ਼ਾਹ ਦੇ ਮਗਰ ਭਾਈ ਬਿਆਸ ਹੋਣੀ ਸੀਗੇ, ਉਹ ਬਾਬਾ ਅਜੀਤ ਸਿੰਘ ਜੀ ਕੋਲ ਖੜ੍ਹ ਗਏ, ਰੁਕ ਗਏ। ਕਹਿੰਦੇ ਜੀ ਕੋਈ ਥੋੜ੍ਹਾ ਜਿਹਾ ਦਸਤਾਰ ਪਾੜ ਕੇ ਕੱਫਣ ਪਾ ਦਿਆਂ। ਗੁਰੂ ਸਾਹਿਬ ਕਹਿੰਦੇ ਨਾ ਭਾਈ ਦਿਆਸਿਆ, ਇਹ ਕੰਮ ਨਾ ਕਰੀਂ, ਤੇ ਦੂਜੇ ਵੀ ਮੇਰੇ ਪੁੱਤਰ ਆ, ਉਹ ਵੀ ਮੇਰੇ ਤੋਂ ਇਹਨਾਂ ਤੋਂ ਘੱਟ ਨਹੀਂ ਹੈ। ਇੰਨਾ ਗੁਰੂ ਸਾਹਿਬ ਦਾ ਸਾਰਿਆਂ ਦੇ ਨਾਲ ਪਿਆਰ ਸੀ। ਪਹਿਲਾਂ ਬੜਾ ਲੋਕਾਂ ਦੇ ਵਿੱਚ ਵਿਤਕਰਾ ਹੁੰਦਾ ਸੀ, ਆ ਨਾਈ ਆ, ਸੀਮਾ ਹੈ, ਮਜ਼੍ਹਬੀ ਸਿੱਖ ਹੈ, ਰਮਦਾਸੀਆ ਹੈ, ਬਹੁਤ ਕੁਛ ਕਰਦੇ ਸੀ ਲੋਕ ਫਰਕ, ਪਰ ਗੁਰੂ ਸਾਹਿਬ ਨੇ ਇਹਨਾਂ ਫਰਕਾਂ ਨੂੰ, ਇਹਨਾਂ ਭਰਮਾਂ ਨੂੰ ਮਿਟਾਇਆ। ਜਾਤ ਪਾਤ ਦਾ ਕੋਈ ਫਰਕ ਨਹੀਂ ਰੱਖਿਆ, ਸਾਰਿਆਂ ਨੂੰ ਇੱਕੋ ਰੂਪ ਸਮਝਿਆ। ਗੁਰੂ ਸਾਹਿਬ ਨੇ ਵੱਡੀ ਚੀਜ਼ ਸਾਡੇ ਤੇ ਕਿਰਪਾ ਕੀਤੀ, ਸਾਨੂੰ ਖੰਡੇ ਬਾਟੇ ਦੀ ਪੌਲ ਦਿੱਤੀ ਹੈ।
ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਤੋਂ ਚੱਲਦੇ ਹੋਏ ਪਹਿਲਾਂ ਖਤਰਾਣੇ ਦੀ ਢਾਬ ਤੇ ਗਏ, ਜਿਹੜੇ ਉਹ ਚਾਲੀ ਸਿੰਘ ਬਦਾਵਾ ਦੇ ਕੇ ਆਏ ਸੀ, ਉਹਨਾਂ ਨੇ ਮੂਹਰੇ ਆ ਕੇ ਜੰਗ ਕੀਤਾ। ਮਾਈ ਭਾਗੋ ਨਾਲ ਸੀ ਉਹਨਾਂ ਦੇ, ਤੇ ਗੁਰੂ ਸਾਹਿਬ ਸਾਬੋ ਕੀ ਤਲਵੰਡੀ ਚਲੇ ਗਏ। ਭਾਈ ਨੱਨੇ ਕੋਲੇ ਕਾਫੀ ਸਮਾਂ ਰਹੇ। ਗੁਰੂ ਸਾਹਿਬ ਨੇ ਇੱਕ ਉੱਥੇ ਬਹੁਤ ਵੱਡਾ ਕਾਰਜ ਕਰਨਾ ਸੀ, ਉਹਦਾ ਹਰੇਕ ਨੂੰ ਨਹੀਂ ਪਤਾ ਸੀ ਕੀ ਕਰਨਾ ਹੈ, ਪਰ ਗੁਰੂ ਸਾਹਿਬ ਨੂੰ ਪਤਾ ਸੀ। ਜੋ ਗੁਰੂ ਨਾਨਕ ਸਾਹਿਬ ਨੇ ਬਚਨ ਕੀਤਾ ਸੀ ਬਈ ਅਸੀਂ ਚੁਰਾਸੀ ਜਾਮੇ ਪਹਿਰਾਂਗੇ, ਦਸ ਪ੍ਰਗਟ ਚੁਹੱਤਰ ਜਾਮੇ ਸੰਤਾਂ ਦੇ ਰੂਪ ਵਿੱਚ ਆਵਾਂਗੇ। ਫਿਰ ਉਹ ਵਚਨ ਨੂੰ ਮੁੱਖ ਰੱਖਦਿਆਂ ਉਹੀ ਗੁਰੂ ਨਾਨਕ ਸਾਹਿਬ ਸੀ, ਗੁਰੂ ਕਲਗੀਧਰ ਪਾਤਸ਼ਾਹ, ਉਹਨਾਂ ਨੇ ਫਿਰ ਬਾਣੀ ਦੀ ਰਚਨਾ ਉੱਥੇ ਕਰਨੀ ਪਈ। ਪਹਿਲਾਂ ਭਾਈ ਦਇਆ ਸਿੰਘ ਉਹਨਾਂ ਨੂੰ ਕਿਹਾ ਵੀ ਜਾਓ, ਪੰਜ ਸਿੰਘ ਇਕੱਠੇ ਹੋ ਕੇ ਧੀਰ ਮੱਲੀਆਂ ਕੋਲ ਜਾਓ, ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਕੱਤਰ ਕੀਤੀ ਹੈ, ਉਹ ਲੈ ਕੇ ਆਓ। ਉਹਦੇ ਵਿੱਚ ਅਸੀਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਭਰਨੇ ਆ। ਉਹ ਜਦੋਂ ਗਏ, ਜਾ ਕੇ ਉਹਨਾਂ ਨੇ ਬੜੇ ਨਿਮਰਤਾ ਨਾਲ, ਪਿਆਰ ਨਾਲ ਬੇਨਤੀ ਕੀਤੀ, ਤਾਂ ਉਹਨਾਂ ਨੇ ਜਵਾਬ ਦੇਤਾ, ਇੱਕ ਮਿਹਣਾ ਵੀ ਮਾਰਤਾ ਮਿੱਠਾ ਜਿਹਾ, ਬਈ ਜੇ ਗੁਰੂ ਨਾਨਕ ਦੀ ਗੱਦੀ ਤੇ ਹੈ ਗੁਰੂ ਗੋਬਿੰਦ ਸਿੰਘ ਜੀ, ਫਿਰ ਉਹ ਬਾਣੀ ਤਾਂ ਆਪ ਰਚ ਸਕਦੇ ਆ, ਉਹ ਆਪ ਰਚ ਲੈਣ ਬਾਣੀ। ਇਹ ਵਚਨ ਕਹਿ ਦਿੱਤਾ ਤੇ ਨਾਲੇ ਗੁਰੂ ਸਾਹਿਬ ਨਹੀਂ ਦਿੱਤੇ ਉੱਥੇ। ਜਦ ਦੁਬਾਰੇ ਭਾਈ ਦਇਆ ਸਿੰਘ ਹੋਣੀ ਮੁੜ ਕੇ ਆਏ ਸਾਬੋ ਕੀ ਤਲਵੰਡੀ, ਉਹਨਾਂ ਨੇ ਬੇਨਤੀ ਕੀਤੀ, ਭਾਈ ਲਿਆਏ ਨਹੀਂ ਮਹਾਰਾਜ? ਉਹਨਾਂ ਨੇ ਸਗੰਧੀਆ ਵਚਨ ਕਹਿ ਦਿੱਤਾ ਬਈ ਜੇ ਗੁਰੂ ਨਾਨਕ ਦੀ ਗੱਦੀ ਤੇ ਹੈ ਗੁਰੂ ਗੋਬਿੰਦ ਸਿੰਘ ਜੀ, ਤਾਂ ਉਹ ਆਪ ਬਾਣੀ ਰਚ ਲੈਣ। ਗੁਰੂ ਸਾਹਿਬ ਨੇ ਕੋਈ ਗੁੱਸਾ ਨਹੀਂ ਕੀਤਾ, ਘਿਰਨਾ ਨਹੀਂ ਕੀਤੀ, ਕਹਿੰਦੇ ਚੰਗਾ ਵੀ ਇਹ ਤਾਂ ਵਧੀਆ ਕਿਹਾ ਉਹਨਾਂ ਨੇ, ਚਲੋ ਆਪਾਂ ਬਾਣੀ ਇੱਥੇ ਰਚ ਲੈਂਦੇ ਹਾਂ। ਤੇ ਗੁਰੂ ਕਲਗੀਧਰ ਪਾਤਸ਼ਾਹ ਨੇ ਸਾਬੋ ਕੀ ਤਲਵੰਡੀ ਮਾਲਵੇ ਦੀ ਧਰਤੀ ਤੇ ਦਮਦਮਾ ਸਾਹਿਬ, ਉੱਥੇ ਜਗ੍ਹਾ ਵੀ ਬਣੀ ਵੀ ਹੈ, ਪਰਦਾ ਕਰਵਾ ਲਿਆ ਸੋਹਣਾ। ਇੱਕ ਪਾਸੇ ਵੀਰ ਆਸਣ ਹੋ ਕੇ ਆਪ ਬੈਠਦੇ ਆ, ਦੂਜੇ ਪਾਸੇ ਭਾਈ ਮਨੀ ਸਿੰਘ ਬੈਠਦੇ ਆ, ਤੇ ਜੋ ਗੁਰੂ ਸਾਹਿਬ ਮੁਖਾਰਬਿੰਦ ਤੋਂ ਬੋਲੀ ਜਾਂਦੇ ਹੈ, ਇੱਕ ਓੰਕਾਰ ਤੋਂ ਲੈ ਕੇ ਦਸ ਵੀਹ ਤੱਕਰ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਮਨੀ ਸਿੰਘ ਜੀ ਨੂੰ ਲਿਖਵਾ ਦਿੱਤੀ। ਨੌ ਮਹੀਨੇ ਕੁਛ ਦਿਨ ਲੱਗ ਗਏ ਬਾਣੀ ਲਿਖਣ ਵਾਸਤੇ, ਤੇ ਕੋਈ ਲਵ ਕੰਨੇ ਦਾ ਫਰਕ ਨਹੀਂ ਪਾਇਆ, ਕਿਸੇ ਚੀਜ਼ ਦਾ ਕੋਈ ਘਟਾ ਵਧਾ ਨਹੀਂ ਕੀਤਾ। ਉਹੀ ਬਾਣੀ ਭਗਤਾਂ ਦੀ, ਉਹੀ ਸਾਰੀ ਗੁਰੂਆਂ ਦੀ ਬਾਣੀ, ਉਹਦੇ ਵਿੱਚ ਸਿਰਫ ਇੱਕ ਨੌਵੇਂ ਪਾਤਸ਼ਾਹ ਦੇ ਸ਼ਲੋਕ ਦਰਜ ਕੀਤੇ ਹੈ ਗੁਰੂ ਕਲਗੀਧਰ ਪਾਤਸ਼ਾਹ ਨੇ। ਤੇ ਸਾਰੀ ਜੇ ਕਿਉਂ ਗੁਰੂ ਤਾਂ ਉਹੀ ਸੀ, ਉਹਨਾਂ ਦੀ ਬਾਣੀ ਸੀ ਸਾਰੀ। ਇਹ ਬਹੁਤ ਵੱਡੀ ਗੱਲ ਹੈ, ਗੁਰੂ ਸਾਹਿਬ ਨੇ ਆਪ ਬਾਣੀ ਦੀ ਰਚਨਾ ਕਰਨੀ। ਗੁਰੂ ਕਲਗੀਧਰ ਪਾਤਸ਼ਾਹ ਨੇ, ਉਹਨਾਂ ਨੂੰ ਪਤਾ ਸੀ ਵੀ ਅਸੀਂ ਜੰਗਾਂ ਯੁੱਧਾਂ ਦੇ ਵਿੱਚ ਦੀ ਅਸੀਂ ਇਹਨਾਂ ਨੂੰ ਗੱਦੀ ਵੀ ਦੇਣੀ ਹੈ, ਨੰਦੇੜ ਸਾਹਿਬ ਵੀ ਜਾਣਾ ਹੈ। ਤੇ ਗੁਰੂ ਸਾਹਿਬ ਫਿਰ ਉੱਥੇ ਗਏ ਵੀ, ਗੱਦੀ ਵੀ ਦਿੱਤੀ ਗੁਰੂ ਕਲਗੀਧਰ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਨੂੰ। ਉੱਥੇ ਬਚਨ ਵੀ ਕੀਤਾ ਪੰਜ ਸਿੰਘਾਂ ਦੀ ਹਜ਼ੂਰੀ ਵਿੱਚ, ਉਹ ਸਿੰਘਾਂ ਦੇ ਨਵੇਂ ਨਾਂ ਸੀ, ਤੇ ਉਸ ਟਾਈਮ ਤੇ ਫਿਰ ਸੰਬੋਧਨ ਕਰਕੇ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ। ਬਈ ਇਹ ਗੁਰਾਂ ਦੀ ਦੇਹ ਪ੍ਰਗਟ ਹੈ, ਇੱਥੋਂ ਕੋਈ ਵੀ ਸ਼ਰਧਾ ਨਾਲ ਭਾਵਨਾ ਨਾਲ ਖੋਜ ਸਕਦਾ, ਇੱਥੋਂ ਜਿਹੜੀ ਮਰਜ਼ੀ ਦਾਤ ਲੈ ਸਕਦਾ ਆਪਣੀ ਭਾਵਨਾ ਅਨੁਸਾਰ। ਤੇ ਇਹ ਬਖਸ਼ਿਸ਼ ਕਰਤੀ ਗੁਰੂ ਕਲਗੀਧਰ ਪਾਤਸ਼ਾਹ ਨੇ, ਸਾਨੂੰ ਇਹ ਬਹੁਤ ਵੱਡੀ ਦੇਣ ਦੇ ਦਿੱਤੀ, ਬਖਸ਼ਿਸ਼ ਕਰ ਦਿੱਤੀ ਸਾਡੇ ਤੇ। ਤੇ ਇਸ ਤਰ੍ਹਾਂ ਗੁਰੂ ਕਲਗੀਧਰ ਪਾਤਸ਼ਾਹ ਦਾ ਬਚਨ ਇਹ ਜਿਹੜਾ ਪ੍ਰਗਟ ਗੁਰਾਂ ਕੀ ਦੇਹ ਵਾਲਾ, ਉਹ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮੰਨਿਆ ਤੇ ਗੁਰੂ ਨਾਨਕ ਦੇ ਦਰਸ਼ਨ ਕਰ ਲਏ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ। ਤੇ ਇਸ ਲਈ ਅੱਜ ਫਿਰ Nanaksar ਦਾ ਨਾਂ ਕੋਈ ਟਰਸਟ ਤੇ ਨਹੀਂ ਹੈ, ਕੋਈ ਕਮੇਟੀ ਨਹੀਂ ਬਣੀ ਹੋਈ, ਕੋਈ ਹਿਸਾਬ ਕਿਤਾਬ ਨਹੀਂ ਇਸ ਤਰ੍ਹਾਂ ਦੇ, ਤੇ ਸੇਵਾ ਸਾਰੀ ਚੱਲ ਰਹੀ ਹੈ।
Nanaksar ਦੇ ਨਾਂ ਤੇ ਆ। ਗੁਰੂ ਨਾਨਕ ਦੇਵ ਜੀ ਕੌਣ ਸੀ? ਉਹ ਆਪ ਨਿਰੰਕਾਰ ਸੀ, ਦਸ ਗੁਰੂ ਆਪ ਨਿਰੰਕਾਰ ਸੀ। ਉਹ ਕੀ ਨਹੀਂ ਸੀ ਕਰ ਸਕਦੇ? ਸਭ ਕੁਝ ਕਰ ਸਕਦੇ ਸੀ। ਜਿਹੜੇ ਸੱਚੇ ਸੁੱਚੇ ਸ਼ਹੀਦ, ਕਿੰਨੇ ਸਿੰਘਾਂ ਨੇ ਗੁਰੂ ਸਾਹਿਬ ਤੋਂ ਜਾਨਾਂ ਨਿਛਾਵਰ ਕਰ ਦਿੱਤੀਆਂ, ਉਹ ਕੌਣ ਸੀ? ਜਿਨ੍ਹਾਂ ਨੇ ਆਪਣਾ ਆਪ ਗੁਰੂ ਕਲਗੀਧਰ ਪਾਤਸ਼ਾਹ ਨੂੰ ਦਿੱਤਾ ਹੋਇਆ ਸੀ। ਜਿਵੇਂ ਤਨ ਮਨ ਗੁਰ ਪੈ ਵੇਚਿਆ, ਮਨ ਦੀਆਂ ਸਿਰ ਨਾਲ, ਨਾਨਕ ਧੰਨ ਸੁਹਾਗਣੀ ਜਿਨ ਸੌ ਨਾਲ ਪਿਆਰ। ਬਾਬਾ ਜੀ ਕਿਰਪਾ ਕਰਦੇ ਸੀ, ਉਹ ਸੁਹਾਗਣੀ ਬਣ ਗਏ। ਉਹਨਾਂ ਦਾ ਆਪਣੇ ਸਾਈਂ ਨਾਲ, ਆਪਣੇ ਗੁਰੂ ਨਾਲ, ਆਪਣੇ ਮਾਲਕ ਨਾਲ ਇੰਨਾ ਪਿਆਰ ਸੀ। ਤੇ ਮੌਕੇ ਦੇ ਜਿਹੜਾ ਔਰੰਗਜ਼ੇਬ ਸੀ, ਉਹਨੇ ਤਾਂ ਫਤਵਾ ਲਵਾ ਕੇ ਕਿਹਾ ਸੀ ਵੀ ਨੌਵੇਂ ਪਾਤਸ਼ਾਹ ਦੇ ਸਾਹਮਣੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਵੇ, ਵੀ ਮਨ ਡੋਲ ਜਾਵੇਗਾ। ਤੇ ਉਹਨਾਂ ਦੀ ਭਾਈ ਮਤੀ ਦਾਸ ਉਹਨਾਂ ਦੀ ਮੰਗ ਹੀ ਇਹ ਸੀ। ਜਦੋਂ ਉਹਨਾਂ ਨੇ ਪੁੱਛਿਆ ਵੀ ਤੁਹਾਡੀ ਮੰਗ, ਇੱਕ ਕਾਨੂੰਨ ਬਣਿਆ ਸੀ ਵੀ ਜੇ ਕਿਸੇ ਨੂੰ ਮਾਰਨਾ, ਉਹ ਸ਼ਹੀਦ ਨੂੰ ਮਾਰਨਾ ਕਹਿੰਦੇ ਸੀ, ਆਪਾਂ ਸ਼ਹੀਦ ਕਹਿੰਦੇ ਹਾਂ, ਸ਼ਹੀਦ ਕਰਨਾ। ਤਾਂ ਉਸ ਟਾਈਮ ਤੇ ਪੁੱਛਿਆ ਜਾਂਦਾ ਵੀ ਕੋਈ ਤੇਰੀ ਮੰਗ, ਤਾਂ ਸਿੰਘਾਂ ਨੇ ਕੀ ਮੰਗਿਆ ਵੀ ਸਾਡਾ ਜਿਹੜਾ ਮੁੱਖ ਵਾ ਸਾਡੇ ਗੁਰੂ ਵੱਲ ਹੋਵੇ, ਹੋਰ ਕਿਸੇ ਪਾਸੇ ਨਾ ਹੋਵੇ। ਭਾਈ ਮਤੀ ਦਾਸ ਨੇ ਕਿਹਾ, ਮੇਰੇ ਸੂਤ ਲਾ ਲਓ, ਚੀਰ ਪਾਸੇ ਆਸੇ ਨਾ ਜਾਵੇ, ਆਉਣ ਵਾਲੇ ਲੋਕ ਕਹਿਣਗੇ ਭਾਈ ਮਤੀ ਦਾਸ ਹਿੱਲ ਗਿਆ ਹੋਵੇਗਾ। ਤੇ ਆਏ ਉਹਨਾਂ ਨੇ ਫੱਟਿਆਂ 'ਚ ਜਕੜ ਕੇ ਚੀਰ ਲਾਇਆ। ਜਿੰਨਾ ਚਿਰ ਜਪਜੀ ਸਾਹਿਬ ਦਾ ਪਾਠ, ਗੁਰੂ ਨਾਨਕ ਸਾਹਿਬ ਦੀ ਦਰਗਾਹੀ ਬਾਣੀ ਮੁਖਾਰਬਿੰਦ ਤੋਂ ਬੋਲਦੇ ਰਹੇ ਤੇ ਉਹ ਚੀਰਦੇ ਰਹੇ, ਸਾਰਾ ਸਰੀਰ ਨੂੰ ਦੋ ਫਾੜੇ ਕਰ ਦਿੱਤਾ, ਉਹ ਸਰੀਰ ਵਿੱਚੋਂ ਵੀ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੀ। ਦੱਸਦੇ ਆ ਪਵਨ ਗੁਰੂ ਪਾਣੀ ਪਿਤਾ ਤਿੱਕਰ, ਤੇ ਉਹ ਸਰੀਰ ਚੋਂ ਆਵਾਜ਼ਾਂ ਆਉਂਦੀਆਂ ਰਹੀਆਂ। ਇਹੋ ਜਿਹੇ ਸਿੰਘ ਹੋਏ ਜਿਨ੍ਹਾਂ ਦਾ ਰੋਮ ਰੋਮ ਅੰਤੜੀ ਅੰਤੜੀ ਵਿੱਚ ਗੁਰੂ ਨਾਨਕ ਦੀ ਬਾਣੀ ਵਸੀ ਹੋਈ ਸੀ। ਇਵੇਂ ਜਿਵੇਂ ਭਾਈ ਦਿਆਲਾ ਜੀ, ਭਾਈ ਮਤੀ ਸਤੀ ਦਾਸ ਜੀ, ਉਹ ਰੂੰ ਵਿੱਚ ਲਪੇਟ ਕੇ ਉਹਨਾਂ ਨੂੰ ਅੱਗ ਲਾਈ ਗਈ। ਭਾਈ ਦਿਆਲਾ ਜੀ ਨੂੰ ਦੇਗਾਂ ਵਿੱਚ ਵਾਲਿਆ ਗਿਆ। ਕਹੇ ਜੇ ਸ਼ਹੀਦ ਸਿੰਘ ਸੀ ਉਹ।
ਉਹਨਾਂ ਨੇ ਆਪਣਾ ਆਪ ਆਪਣੇ ਗੁਰੂ ਨੂੰ ਦਿੱਤਾ ਹੋਇਆ ਸੀ। ਇਹ ਤਾਂ ਗੁਰੂ ਕਲਗੀਧਰ ਪਾਤਸ਼ਾਹ ਦਾ ਖੁਦ ਉਹਨਾਂ ਦਾ ਲਹੂ ਸੀ। ਤੇ ਇਸ ਤਰ੍ਹਾਂ ਗੁਰਮੁਖ ਪਿਆਰੋ, ਇਹ ਸਾਡੇ ਵਾਸਤੇ, ਸਾਡੀ ਕੌਮ ਵਾਸਤੇ ਸਾਨੂੰ ਇੰਨਾ ਕੁਛ ਉਹਨਾਂ ਨੇ ਦਿਖਾਇਆ, ਇਤਿਹਾਸ ਬਣਿਆ। ਅਸੀਂ ਅੱਜ ਆਪਣੇ ਝੂਠੇ ਕੰਮਾਂ ਕਾਰਾਂ ਦੇ ਵਿੱਚ ਲੱਗ ਕੇ ਗੁਰੂ ਦੇ ਇਤਿਹਾਸ ਨੂੰ ਭੁੱਲ ਜਾਂਦੇ ਹਾਂ, ਗੁਰੂ ਦੀ ਬਾਣੀ ਨੂੰ ਭੁੱਲ ਜਾਂਦੇ ਹਾਂ। ਅਸੀਂ ਅੰਮ੍ਰਿਤ ਤੋਂ ਵੀ ਵਾਂਝੇ ਰਹਿੰਦੇ ਹਾਂ। ਅਸੀਂ ਆਪਣੇ ਛੋਟੇ ਜਿਹੇ ਦਾਇਰੇ ਵਿੱਚ ਗੋਰਖ ਧੰਦੇ ਵਿੱਚ ਘੁੰਮਦੇ ਰਹਿੰਦੇ ਹਾਂ। ਤੇ ਬਸ ਪਹਿਲਾਂ ਪੜ੍ਹਾ ਲਏ ਬੱਚੇ, ਵੱਡੇ ਹੋ ਗਏ, ਜਵਾਨ ਹੋ ਗਏ, ਵਿਆਹ ਲਏ, ਕਾਰੋਬਾਰ ਚਲਾ ਤੇ ਘਰ-ਬਾਰ ਬਣਾ ਲਿਆ, ਮਗਰੋਂ ਬੁਢੇਪਾ ਆ ਜਾਂਦਾ। ਬਾਬਾ ਜੀ ਕਹਿੰਦੇ ਸੀ, ਭਾਈ ਇਹ ਤਾਂ ਚੱਲੀ ਜਾਣਾ ਕੰਮ, ਇਹਦੇ ਵਿੱਚ ਰਹਿੰਦਿਆਂ ਹੋਇਆਂ ਵੀ ਅਸੀਂ ਪਰਮਾਤਮਾ ਦਾ ਨਾਮ ਲਈਏ, ਜਿਹੜਾ ਵਾਅਦਾ ਕਰਕੇ ਆਏ ਹਾਂ। ਅੰਧ ਕੂਪ ਤੇ ਕਾਢਿਆਂ ਨੂੰ ਲੜ ਆਪ ਫੜਾਏ, ਨਾਨਕ ਬਖਸ਼ ਮਿਲਾਇਆਂ ਨੂੰ ਰੱਖੇ ਗਲ ਲਾਏ। ਰੱਖਦੇ ਆ ਨਾ ਗਲ ਲਾ ਕੇ, ਛੋਟਾ ਜਿਹਾ ਬੱਚਾ ਹੁੰਦਾ ਹੈ, ਉਹਦੇ ਵਿਚਾਰੇ ਦੇ ਦੰਦ ਨਹੀਂ ਹੁੰਦੇ, ਮਾਂ ਦਾ ਦੁੱਧ ਪਹਿਲਾਂ ਹੀ ਆ ਜਾਂਦਾ ਹੈ। ਕਿੰਨਾ ਧਿਆਨ ਰੱਖਦੇ ਆ, ਥੋੜ੍ਹਾ ਜਿਹਾ ਵੱਡਾ ਹੁੰਦਾ ਹੈ, ਜੋਬਨ ਆਉਂਦਾ, ਭੋਜਨ ਆ ਜਾਂਦਾ ਹੈ। ਤੇ ਕਿੰਨਾ ਧਿਆਨ ਰੱਖਿਆ ਆਦਿ ਤੋਂ ਲੈ ਕੇ ਅੰਤ ਤੀਕਰ। ਤੇ ਰੱਬ ਸਾਡਾ ਇੰਨਾ ਧਿਆਨ ਰੱਖਦਾ, ਅਸੀਂ ਰੱਬ ਨੂੰ ਭੁੱਲ ਜਾਂਦੇ ਹਾਂ। ਨਾ ਬਈ ਗੁਰਮੁਖ ਪਿਆਰਿਓ, ਭੁੱਲਣਾ ਨਹੀਂ। ਇਹ ਜਿਹੜਾ ਏਡਾ ਵੱਡਾ ਕੁਦਰਤੀ ਐਕਸੀਡੈਂਟ, ਐਡਾ ਵੱਡਾ ਇਤਿਹਾਸ ਬਣਿਆ, ਇਹ ਸਾਡੇ ਵਾਸਤੇ ਆ। ਕਈ ਵਾਰੀ ਜਦੋਂ ਅਸੀਂ ਜਾਣਾ, ਅਹ ਕਿਤੇ ਬਾਹਰ ਜਾਂਦੇ ਹਾਂ, ਕੋਈ ਨਿੱਕਾ ਮੋਟਾ ਜਾਂ ਕੋਈ ਵੱਡਾ ਮੂਹਰੇ ਐਕਸੀਡੈਂਟ ਪਿਆ ਹੋਇਆ ਕਰੇ ਨਾ, ਬਾਬਾ ਜੀ ਕਹਿੰਦੇ ਇਹ ਸਮਝਣਾ ਵੀ ਸਾਡੇ ਨਾਲ ਹੋਇਆ। ਕਹਿੰਦੇ ਜੇ ਇਹ ਸਮਝ ਕੇ ਚੱਲੋਗੇ ਤਾਂ ਤੁਸੀਂ ਬਚਦੇ ਰਹੋਗੇ, ਖਿਆਲ ਰੱਖੋਗੇ। ਤੇ ਇਸ ਤਰ੍ਹਾਂ ਭਾਈ ਇਹ ਜੇ ਏਡਾ ਵੱਡਾ ਇਸ ਕਲਯੁਗ ਦੇ ਰਾਜ ਵਿੱਚ ਸਾਡੇ ਗੁਰੂਆਂ ਤੇ ਸਾਡੇ ਗੁਰੂਆਂ ਦੇ ਸਾਹਿਬਜ਼ਾਦਿਆਂ ਤੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਉਹਨਾਂ ਨੇ, ਇੰਨੇ ਦੁੱਖ ਸਹੇ, ਠੰਡਾਂ ਦੇ ਵਿੱਚ ਬੁਰਜਾਂ ਵਿੱਚ ਬੈਠੇ। ਮਾਤਾ ਧੰਨ ਸੀ ਮਾਤਾ ਗੁਜਰ ਕੌਰ ਜੀ, ਉਹਨਾਂ ਨੇ ਇੰਨੇ ਦੁੱਖ ਕਿਵੇਂ ਸਹੇ? ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ, ਫਿਰ ਦੇਖ ਲਓ ਸਾਰਾ ਪਰਿਵਾਰ ਦਾ ਵਿਛੋੜਾ, ਉਹ ਮਾਤਾ ਜੀ ਦਾ ਵੀ ਇੱਕ ਬਚਨ ਤੁਹਾਨੂੰ ਸੁਣਾਉਂਦੇ ਆ, ਪਟਨਾ ਸਾਹਿਬ ਦਾ ਬਚਨ ਹੈ। ਜਦੋਂ ਗੁਰੂ ਸਾਹਿਬ ਸੁੱਤੀ ਦੀ ਅਵਸਥਾ ਵਿੱਚ ਸੀ, ਉਹਨਾਂ ਨੇ ਤੀਰ ਕਮਾਨ ਚਲਾਉਣੇ ਤੇ ਜਦੋਂ ਬੱਚਿਆਂ ਨਾਲ ਖੇਡਦੇ ਆ, ਗਾਹਾਂ ਗੋਦਾਵਰੀ ਤੇ ਗੰਗਾ ਤੇ ਖੇਡ ਰਹੇ ਆ, ਖੇਡਦੇ ਖੇਡਦੇ ਉਹਨਾਂ ਦੇ ਇਹ ਗੁੱਟਾਂ ਦੇ ਵਿੱਚ ਸਿਉਨੇ ਦੇ ਕੰਗਣ ਪਾਏ ਸੀ। ਇੱਕ ਕੰਗਣ ਗੋਦਾਵਰੀ ਦੇ ਵਿੱਚ ਸੁੱਟਿਆ ਤੇ ਘਰੇ ਆ ਕੇ ਜਦੋਂ ਦੇਖਿਆ ਮਾਤਾ ਗੁਜਰ ਕੌਰ ਜੀ ਨੇ, ਲਾਲ ਜੀ ਕੰਗਣ ਕਿੱਥੇ ਹੈ? ਤੇ ਕਹਿਣ ਲੱਗੇ ਉਹ ਤਾਂ ਅਸੀਂ ਉੱਥੇ ਗੰਗਾ ਸਿੱਟਿਆ ਹੈ। ਤੇ ਮਾਤਾ ਜੀ ਉਹਨਾਂ ਦਾ ਹੱਥ ਫੜ ਕੇ ਕਹਿੰਦੇ ਚਲੋ ਦੱਸੋ ਸਾਨੂੰ ਕਿੱਥੇ ਸਿੱਟਿਆ, ਤੇ ਨਾਲ ਤੁਰੇ ਜਾਂਦੇ ਆ ਤੇ ਕੋਈ ਫਿਕਰ ਨਹੀਂ ਫਾਕਾ ਨਹੀਂ। ਜਦੋਂ ਜਾ ਕੇ ਨਦੀ ਦੇ ਕੋਲੇ ਗਏ ਗੰਗਾ ਦੇ, ਤੇ ਕਹਿਣ ਲੱਗੇ ਕਿੱਥੇ ਕਿ ਸਿੱਟਿਆ ਸੀ? ਹੌਲੀ ਕਿਧਰੇ ਦੂਜਾ ਕੰਗਣ ਲਾ ਕੇ ਕਹਿੰਦੇ ਉੱਥੇ ਸਿੱਟਿਆ ਸੀ, ਉਹ ਵੀ ਸੁੱਟ ਦਿੱਤਾ। ਤੇ ਮਾਤਾ ਜੀ ਥੋੜ੍ਹੇ ਜਿਹੇ ਗੁੱਸੇ ਹੋਣ ਲੱਗੇ, ਕਹਿੰਦੇ ਲਾਲ ਜੀ ਇਸ ਤਰ੍ਹਾਂ ਦਾ ਘਰ ਨਹੀਂ ਵਸਦੇ ਤੇ ਤੁਸੀਂ ਕੰਗਣ ਇਹ ਵੀ ਸੁੱਟ ਦਿੱਤਾ, ਕਿਸੇ ਸੰਗੀ ਨੇ ਕਿੰਨੇ ਪਿਆਰ ਨਾਲ ਤੁਹਾਨੂੰ ਲਿਆ ਕੇ ਦਿੱਤੇ ਸੀ। ਤੇ ਕਹਿਣ ਲੱਗੇ ਮਾਤਾ ਜੀ ਇੱਥੋਂ ਚੱਕ ਲਓ, ਜਿਹੜਾ ਤੁਹਾਡਾ ਪਛਾਣ ਲਓ। ਜਦੋਂ ਮਾਤਾ ਨੇ ਹੱਥ ਪਾਇਆ, ਰੁੱਗ ਕੰਗਣਾ ਦਾ ਹੱਥ ਵਿੱਚ ਆ ਗਿਆ। ਕਹਿੰਦੇ ਵੀ ਜਿਹੜਾ ਤੁਹਾਡਾ ਉਹ ਚੱਕਿਓ, ਦੂਜੇ ਨਾ ਚੱਕਿਓ। ਤੇ ਮਾਤਾ ਨੇ ਉੱਥੇ ਛੱਡ ਦਿੱਤੇ। ਕਹਿੰਦੇ ਅੱਖਾਂ ਮੀਚੋ। ਅੱਖਾਂ ਮੀਚੀਆਂ ਮਾਤਾ ਜੀਆਂ ਨੂੰ ਆਦਿ ਤੋਂ ਲੈ ਕੇ ਅੰਤ ਤੱਕ ਜਿੰਨੇ ਦੁੱਖ ਸੁੱਖ ਸਰੀਰ ਨਾਲ ਹੋਏ ਸਾਰੇ ਵਿਖਾ ਦਿੱਤੇ ਪਹਿਲੇ। ਕਹਿੰਦੇ ਮਾਤਾ ਜੀ ਅਸੀਂ ਇਹ ਸਿਉਣਾ ਨਹੀਂ ਇੰਨਾ ਪਹਿਨਣਾ, ਅਸੀਂ ਤਾਂ ਸਰਬ ਲੋਹ ਦੀਆਂ ਤਲਵਾਰਾਂ, ਸਰਬ ਲੋਹ ਦੇ ਕੜੇ, ਕੰਗਣ ਅਸੀਂ ਤਾਂ ਉਹ ਪਾਉਣੇ ਆ, ਤੇ ਮੈਂ ਤਾਂ ਇੱਕ ਜ਼ੁਲਮ ਦੇ ਨਾਲ ਟਾਕਰਾ ਕਰਨ ਵਾਸਤੇ ਆਇਆ, ਤੇ ਮੈਂ ਤਾਂ ਇੱਕ ਨਵੀਂ ਰੂਹ ਇਸ ਨਵੀਂ ਦੁਨੀਆ ਦੇ ਵਿੱਚ ਤੀਜਾ ਪੰਥ ਚਲਾਉਣ ਵਾਸਤੇ ਆਇਆ। ਤੇ ਗੁਰੂ ਸਾਹਿਬ ਨੇ ਸਾਰਾ ਕੁਛ ਮਾਤਾ ਜੀਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਇਹ ਸਮਝਾ ਦਿੱਤਾ ਸੀ। ਇਸ ਲਈ ਉਹਨਾਂ ਨੇ ਇੰਨੇ ਦੁੱਖ ਦੇਖੇ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਉਹਨਾਂ ਨੂੰ ਪਤਾ ਸੀ ਸਭ ਕੁਛ ਆਈ ਹੋਣਾ ਹੈ। ਹੁਣ ਨਿੱਕੇ ਨਿੱਕੇ ਬੱਚੇ ਬੁੱਕਲਾਂ 'ਚ ਬੈਠੇ ਆ, ਉਹ ਪੁੱਛਦੇ ਆ ਮਾਂ, ਜਦੋਂ ਕਿਤੇ ਦੱਸਦੇ ਆ ਵੀ ਜਦੋਂ ਫਤਵਾ ਲਾਤਾ ਨਾ ਸੂਬੇ ਸਰਹੰਦ ਨੇ ਕਾਜ਼ੀਆਂ ਨੇ ਬਈ ਇਹਨਾਂ ਨੂੰ ਕੱਲ੍ਹ ਨੂੰ ਨੀਹਾਂ ਦੇ ਵਿੱਚ ਚਿਣੇ ਜਾਣਾ ਹੈ, ਤਾਂ ਉਸ ਟਾਈਮ ਤੇ ਜਦੋਂ ਆਏ ਹੈ ਮਾਤਾ ਮੂੰਹ ਪਾਸੇ ਨੂੰ ਕਰੀ ਖੜੀ ਹੈ, ਮਾਤਾ ਗੁਜਰ ਕੌਰ ਜੀ।
ਉਹ ਪੁੱਛਦੇ ਆ, ਮਾਂ ਤੂੰ ਆਏ ਕਿਉਂ ਖੜੀ ਐ? ਅਸੀਂ ਤਾਂ ਸੂਬੇ ਮੂਹਰੇ ਜੈਕਾਰੇ ਬੋਲੇ ਆ, ਆਏ ਬੋਲੇ ਆ, ਆਏ ਬੋਲੇ ਆ, ਬੜੇ ਖੁਸ਼ ਦੱਸਦੇ ਆ। ਉਹ ਮਾਤਾ ਸੋਚਦੀ ਹੈ ਵੀ ਸ਼ਾਇਦ ਇਹਨਾਂ ਨੂੰ ਪਤਾ ਨਹੀਂ। ਉਹਨਾਂ ਨੂੰ ਸਭ ਕੁਝ ਪਤਾ ਸੀ। ਉਹ ਪੁੱਤਰ ਕਿਹਦੇ ਸੀ? ਗੁਰੂ ਕਲਗੀਧਰ ਪਾਤਸ਼ਾਹ ਦੇ ਸੀ। ਭਾਵੇਂ ਜਿੰਦਾਂ ਛੋਟੀਆਂ ਸੀ, ਆਤਮਾ ਤੇ ਤਾਕਤ ਉਹਨਾਂ ਵਿੱਚ ਵੱਡੀ ਸੀ। ਤੇ ਮਾਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ ਤੁਸੀਂ ਤਾਂ ਸਾਨੂੰ ਪੁੱਛਿਆ ਹੀ ਨਹੀਂ ਵੀ ਉੱਥੇ ਕੀ ਹੋਇਆ। ਉਹ ਕਹਿੰਦੀ ਕੀ ਹੋਇਆ? ਕਹਿੰਦੇ ਸਾਨੂੰ ਕਹਿੰਦੇ ਵੀ ਕੱਲ੍ਹ ਨੂੰ ਨੀਹਾਂ ਵਿੱਚ ਚਿਣ ਦੇਣਾ। ਕਹਿੰਦੀ ਕੋਈ ਨਹੀਂ ਪੁੱਤ, ਜੇ ਚਿਣ ਦੇਣਗੇ ਮਾਰ ਤਾਂ ਨਹੀਂ ਦੇਣਗੇ। ਦੇਖੋ ਕਹੇ ਦਾ ਸਮਾਂ, ਆਪਾਂ ਜੇ ਬੱਚੇ ਦੇ ਲੱਤ ਬਾਂਹ ਤੇ ਸੱਟ ਵੱਜ ਜੇ ਨਾ ਤੇ ਸਾਰਾ ਟੱਬਰ ਭੱਜਿਆ ਫਿਰਦਾ ਹੁੰਦਾ। ਤੇ ਗੁਰੂ ਸਾਹਿਬ ਦੇ ਇੱਕ ਏਡੇ ਐਸੇ ਸਪੁੱਤਰ ਤੇ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਵੀ ਕੱਲ੍ਹ ਨੂੰ ਕੀ ਹੋਣਾ, ਉਹ ਤਾਂ ਵੀ ਖੁਸ਼ ਹੋਇਆ ਮਾਂ ਦੀ ਬੁੱਕਲ ਵਿੱਚ ਦਾਦੀ ਦੀ। ਇਸ ਲਈ ਇੱਥੋਂ ਸਾਨੂੰ ਇੱਕ ਇਹ ਸਾਡਾ ਜਿਹੜਾ ਇਤਿਹਾਸ ਹੈ ਸਾਨੂੰ ਦਰਸਾ ਰਿਹਾ ਹੈ। ਸਾਡਾ ਸਭ ਦਾ ਫਰਜ਼ ਹੈ ਇੱਕ ਤਾਂ ਅੰਮ੍ਰਿਤ ਜ਼ਰੂਰ ਛਕੀਏ, ਗੁਰੂ ਵਾਲੇ ਜ਼ਰੂਰ ਬਣੀਏ। ਤੁਸੀਂ ਸੰਗਤਾਂ ਨੇ ਇੱਥੇ ਗੁਰੂ ਘਰ ਦੇ ਵਿੱਚ ਜਪ ਤਪ ਕੀਤਾ, ਦਸ ਦਿਨ ਨਾਮ ਜਪਿਆ, ਬਾਣੀ ਪੜ੍ਹੀ ਹੈ, ਇਹ ਤੁਹਾਡੀ ਭਾਈ ਲੇਖੇ ਵਿੱਚ ਹੈ। ਕਿਉਂ? ਜਿਹੜੇ ਉਹ ਦਿਨ ਚੱਲ ਰਹੇ ਹੈ ਗੁਰੂ ਸਾਹਿਬ ਦੇ, ਜਿਹੜੇ ਦਿਨ ਬਹੁਤ ਔਖਾ ਟਾਈਮ ਲੰਘਣ ਵਾਲਾ ਸੀ, ਉਹਨਾਂ ਟਾਈਮਾਂ ਵਿੱਚ ਤੁਸੀਂ ਬੈਠ ਕੇ ਨਿਤਨੇਮ ਕੀਤਾ, ਬਾਣੀ ਪੜ੍ਹੀ ਹੈ, ਕੀਰਤਨ ਸੁਣਿਆ, ਸੁਖਮਨੀ ਸਾਹਿਬ ਕੀਤੇ ਹੈ। ਇਹ ਵੱਡੇ ਪੁੰਨਾਂ ਦੀ ਨਿਸ਼ਾਨੀ ਹੈ ਭਾਈ ਤੁਹਾਡੀ। ਤੁਸੀਂ ਸਾਰੇ ਵੱਡੇ ਭਾਗਾਂ ਵਾਲੇ ਹੋ। ਤੇ ਪਰ ਇਹ ਜਿਹੜਾ ਸਮਾਂ, ਬਾਬਾ ਜੀ ਕਹਿੰਦੇ ਸੀ ਭਾਈ ਕਲਯੁਗ ਦਾ ਰਾਜ ਚੱਲ ਰਿਹਾ, ਪਹਿਰਾ ਹੈ ਗੁਰੂ ਨਾਨਕ ਸਾਹਿਬ ਦਾ ਤੇ ਰਾਜ ਹੈ ਕਲਯੁਗ ਦਾ। ਅਸੀਂ ਭਾਈ ਨਿਤਨੇਮ ਵੱਧ ਤੋਂ ਵੱਧ ਨਿਤਨੇਮ ਕਰੀਏ, ਬਾਣੀ ਪੜ੍ਹੀਏ। ਜਿੰਨੀ ਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ, ਓਨਾ ਹੀ ਸਾਡੇ ਤੇ ਗੁਰੂ ਦੀ ਮਿਹਰ ਬਣੀ ਰਹੇਗੀ। ਬਾਬਾ ਜੀ ਕਿਰਪਾ ਕਰਦੇ ਆ, ਸਰਬ ਰੋਗ ਕਾ ਔਖਦ ਨਾਮ। ਜਿੰਨਾ ਨਾਮ ਜਪਾਂਗੇ ਓਨੇ ਹੀ ਰੋਗਾਂ ਤੋਂ ਦੂਰ ਰਹਾਂਗੇ। ਕੋਈ ਸਾਨੂੰ ਦੁੱਖ ਤਕਲੀਫ ਆਏ, ਅਸੀਂ ਗੁਰੂ ਸਾਹਿਬ ਦੇ ਅੱਗੇ ਆ ਕੇ ਅਰਦਾਸ ਕਰੀਏ, ਬਾਣੀ ਪੜ੍ਹੀਏ, ਤਾਂ ਬਾਬਾ ਜੀ ਸਾਡੇ ਤੇ ਮਿਹਰ ਕਰ ਦਿੰਦੇ ਆ। ਇਹ ਪਿੰਡ ਮਾਣੂਕੇ ਭਾਗਾਂ ਵਾਲਾ ਨਗਰ ਹੈ, ਜਿੱਥੇ ਧੰਨ ਧੰਨ ਬਾਬਾ ਨਰਾਇਣ ਸਿੰਘ ਜੀ ਮਹਾਰਾਜ ਨੇ ਚਰਨ ਲੈ ਕੇ ਸਾਡੇ ਤੇ ਮਹਾਨ ਕਿਰਪਾ ਕੀਤੀ ਹੈ।
ਤੇ ਇਸ ਤਰ੍ਹਾਂ ਭਾਈ ਸਾਰੇ ਭਾਗਾਂ ਵਾਲਿਓ, ਕੱਲ੍ਹ ਫਿਰ ਅਵਤਾਰ ਸਿੰਘ ਹੋਣੀ ਕਹਿੰਦੇ ਜੀ ਤੁਸੀਂ, ਮੈਂ ਕਿਹਾ ਵੀ ਅਸੀਂ ਕੱਲ੍ਹ ਨੂੰ ਆ ਜਾਂਗੇ, ਸਾਨੂੰ ਵੀ ਦੋ ਤਿੰਨ ਦਿਨ ਦਾ ਬੁਖਾਰ ਜਿਹਨੇ ਗੇੜਾ ਦਿੱਤਾ ਵਾ। ਤੇ ਇਸ ਤਰ੍ਹਾਂ ਇਹ ਤਾਂ ਚਲੋ ਹੁੰਦੇ ਰਹਿੰਦੇ ਆ, ਪਰ ਜਦੋਂ ਗੁਰੂਆਂ ਵੱਲ ਵੇਖੀਦਾ, ਜਦੋਂ ਇਹ ਸੁਣੀਦਾ ਬਚਨ, ਮਨ ਦੇ ਉੱਤੇ ਗਹਿਰੀ ਸੱਟ ਵੱਜਦੀ ਹੈ ਵੀ ਗੁਰੂਆਂ ਨੇ ਸਾਡੀ ਖਾਤਰ ਇੰਨਾ ਕੁਝ ਕੀਤਾ ਕਿ ਅਸੀਂ ਉਹਨਾਂ ਤੋਂ ਦੀ ਇੱਕ ਉਹਨਾਂ ਦਾ ਬਚਨ ਨਹੀਂ ਮੰਨ ਸਕਦੇ। ਗੁਰੂ ਸਾਹਿਬ ਕੀ ਕਹਿੰਦੇ ਸੀ? ਭਾਈ ਜਿਹਨੇ ਮੇਰਾ ਸਿੰਘ ਕਹਾਉਣਾ ਉਹ ਅੰਮ੍ਰਿਤ ਜ਼ਰੂਰ ਛਕੋ, ਗੁਰੂ ਵਾਲੇ ਜ਼ਰੂਰ ਬਣੋ, ਅੰਮ੍ਰਿਤ ਤੋਂ ਵਾਂਝੇ ਨਹੀਂ ਰਹਿਣਾ। ਇਹ ਨਾ ਹੋਵੇ ਕਿਤੇ ਦਰਗਾਹ ਵਿੱਚੋਂ ਸੁਨੇਹਾ ਆ ਜਾਵੇ ਤੁਸੀਂ ਅੰਮ੍ਰਿਤ ਤੋਂ ਬਗੈਰ ਚਲੇ ਜਾਵੋ। ਨਹੀਂ, ਬਾਬਾ ਜੀ ਕਹਿੰਦੇ ਸੀ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰ ਸੁਖ ਪਾਈਐ ਸਭ ਚਿਖਾ ਬੁਝਾਈ। ਅੰਮ੍ਰਿਤ ਨਾਮ ਪਰਮੇਸ਼ਰ ਤੇਰਾ, ਜੋ ਸਿਮਰੈ ਸੋ ਜੀਵੈ। ਬਾਬਾ ਜੀ ਕਹਿੰਦੇ ਸੀ ਭਾਈ ਨਿਤ ਅਸੀਂ ਸਿਮਰਨ ਕਰਨਾ, ਗੁਰੂ ਵਾਲੇ ਬਣਨਾ। ਭਾਗਾਂ ਵਾਲਿਓ, ਸਾਰੇ ਸਾਰੀ ਸੰਗਤ ਜਿੰਨੇ ਵੀ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਆਏ ਹੋ, ਬਾਬਾ ਜੀ ਕਹਿੰਦੇ ਸੀ ਕਿਹਦਾ ਦਰਬਾਰ ਵੈ? ਗੁਰੂ ਨਾਨਕ ਦਾ ਦਰਬਾਰ ਵੈ। ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ, ਗੁਰਮਤੀ ਆਪ ਗਵਾਏ ਸੱਚ ਪਛਾਣਿਆ। ਸੱਚਾ ਤੇਰਾ ਦਰਬਾਰ ਸ਼ਬਦ ਨਿਸ਼ਾਨਿਆ। ਇੱਥੇ ਨਿਸ਼ਾਨ ਕਿਹੜਾ ਹੈ? ਗੁਰੂ ਦੇ ਸ਼ਬਦ ਦਾ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉਹ ਗੁਰੂ ਸਾਹਿਬ ਦਾ ਸੱਚਾ ਦਰਬਾਰ ਹੈ, ਇਹ ਸੱਚੀ ਦਰਗਾਹ ਹੈ। ਜਿਹੜਾ ਵੀ ਭਾਈ ਸ਼ਰਧਾ ਭਾਵਨਾ ਨਾਲ ਆਵੇਗਾ, ਮੱਥਾ ਟੇਕੇਗਾ, ਅਰਦਾਸ ਬੇਨਤੀ ਕਰੇਗਾ, ਗੁਰੂ ਸਾਹਿਬ ਉਹਨਾਂ ਤੇ ਮਿਹਰ ਕਰਨਗੇ। ਇਸ ਲਈ ਤੁਸੀਂ ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹੋ। ਠੰਡ ਦਾ ਮੌਸਮ ਵੀ ਚੱਲ ਰਿਹਾ ਤੇ ਇਸ ਤਰ੍ਹਾਂ ਆਪਣਾ ਆਪਣਾ ਧਿਆਨ ਵੀ ਰੱਖਣਾ ਚਾਹੀਦਾ ਹੈ, ਕਿਉਂ ਠੰਡਾ ਮੌਸਮ ਹੈ ਤੇ ਇਸ ਤਰ੍ਹਾਂ ਇਹਦੀ ਠੰਡ ਦੀ ਲੋੜ ਵੀ ਹੈ। ਜ਼ਿਮੀਂਦਾਰਾਂ ਦੀਆਂ ਕਣਕਾਂ ਹੀ ਤਾਂ ਉੱਠਣਗੀਆਂ ਜੇ ਮਹੀਨਾ ਦੋ ਮਹੀਨੇ ਠੰਡ ਪਵੇਗੀ। ਜੇ ਠੰਡ ਨਾ ਪਵੇ ਤਾਂ ਕਣਕਾਂ ਨਿਸਰ ਜਾਂਦੀਆਂ, ਜੇ ਠੰਡ ਪਵੇਗੀ ਤਾਂ ਬੂਝਾ ਮਾਰਨਗੀਆਂ। ਤੇ ਇਸ ਤਰ੍ਹਾਂ ਭਾਈ ਜਿਵੇਂ ਜਿਵੇਂ ਪਰਮਾਤਮਾ ਨੂੰ ਉਹਨੂੰ ਲੋੜੀਦਾ ਉਵੇਂ ਉਵੇਂ ਸਮਾਂ ਸਾਰਾ ਚੱਲਦਾ ਰਹਿੰਦਾ ਹੈ।
ਤੇ ਇਸ ਤਰ੍ਹਾਂ ਅੰਮ੍ਰਿਤ ਵੇਲੇ ਉੱਠਿਆ ਕਰੋ, ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਸਾਡੇ ਨੌਜਵਾਨ ਬੱਚੇ ਬੱਚੀਆਂ ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਮਾਪੇ ਬਹੁਤ ਵੱਡੀ ਦਾਤ ਹੁੰਦੇ ਹੈ, ਬਿਰਧ ਮਾਪੇ ਹੈ, ਮਾਤਾ ਹੈ, ਪਿਤਾ ਹੈ। ਤੜਕਿਓਂ ਉੱਠੋ, ਉਹਨਾਂ ਦੀ ਚਾਹ ਪਾਣੀ ਛਕਾਓ, ਉਹਨਾਂ ਦੀ ਸੇਵਾ ਕਰੋ, ਤੱਤਾ ਠੰਡਾ ਪਾਣੀ ਮੰਗਦੇ ਆ ਉਹ ਦਿਓ। ਤੇ ਉਹਨਾਂ ਦੀ ਸੇਵਾ ਕਰਨ ਦੇ ਨਾਲ ਗੁਰੂ ਸਾਹਿਬ ਖੁਸ਼ ਹੁੰਦੇ ਆ। ਬਾਬਾ ਜੀ ਕਿਰਪਾ ਕਰਦੇ ਆ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰ ਹੈ। ਬਾਬਾ ਜੀ ਕਿਰਪਾ ਕਰਦੇ ਆ, ਜੇ ਮਾਤਾ ਪਿਤਾ ਦੀ ਸੇਵਾ ਕਰਨਗੇ ਤਾਂ ਪਰਮੇਸ਼ਰ ਦੀ ਖੁਸ਼ੀ ਮਿਲਦੀ ਹੈ। ਤੇ ਇਸ ਤਰ੍ਹਾਂ ਭਾਈ ਨਿਤਨੇਮ ਵੀ ਕਰਨਾ ਹੈ, ਮਾਤਾ ਪਿਤਾ ਦੀ ਸੇਵਾ ਵੀ ਕਰਨੀ ਹੈ, ਨਸ਼ਿਆਂ ਪੱਤਿਆਂ ਤੋਂ ਦੂਰ ਰਹਿਣਾ। ਜਿਹੜੇ ਨਸ਼ੇ ਆ, ਕੋਈ ਵੀ ਹੋਵੇ, ਸ਼ਰਾਬਾਂ ਹੋਣ, ਚਿੱਟਾ ਜਿਹਾ ਹੋਵੇ, ਕੋਈ ਹੋਰ ਤਰ੍ਹਾਂ ਦੀਆਂ ਗੋਲੀਆਂ ਗੱਟੇ ਹੋਣ, ਬਾਬਾ ਜੀ ਕਹਿੰਦੇ ਇਹ ਸਾਰੇ ਸਰੀਰ ਨੂੰ ਖਰਾਬ ਕਰਦੇ ਆ। ਜਿਸ ਪੀਤਿਆਂ ਮਤ ਦੂਰ ਹੋਏ, ਮਰਨ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਈ, ਖਸਮੋਂ ਧੱਕੇ ਖਾਏ। ਉਹਨੂੰ ਆਪਣੇ ਪਰਾਏ ਦਾ ਪਤਾ ਹੀ ਨਹੀਂ ਰਹਿੰਦਾ। ਇਸ ਲਈ ਇਹਨਾਂ ਚੀਜ਼ਾਂ ਤੋਂ ਬਚਣਾ ਹੈ। ਸਾਰੀ ਜਿੰਨੀ ਵੀ ਸੰਗਤ ਆਏ ਹੈ, ਸਾਰੇ ਬਹੁਤ ਵੱਡੇ ਭਾਗਾਂ ਵਾਲੇ ਹੋ। ਅਸੀਂ ਹੁਣ ਸਮਾਪਤੀ ਕਰਦੇ ਹਾਂ। ਇਹਨਾਂ ਵਿਚਾਰਾਂ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾਵਾਂਗੇ, ਫਿਰ ਸਾਨੂੰ ਕੀ ਮਿਲੇਗਾ? ਇਹ ਲੋਕ ਸੁਖੀਏ ਤਰਲੋਕ ਸਹੇਲੇ, ਨਾਨਕ ਹਰਿ ਆਪੇ ਮੇਲੇ।
ਲੋਕ ਸਹੇਲੇ, ਨਾਨਕ ਹਰਿ ਆਪਾ ਆਪੇ ਮੇਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ।